ਇੱਧਰ ਮੋੜ ਲੈ ਇੱਧਰ, ਸਾਹ ਚੜ ਗਿਆ ਯਾਰ। ਲੋਕਾਂ ਦੂਜੀ ਰੋਡ ਚੱਕ। ਬਾਬਾ ਜੀ, ਓ ਬਾਬਾ ਜੀ, ਉੱਥੇ ਪਾ ਨਿਬੜ ਗਿਆ ਆਪਣਾ ਤਾਂ ਕੰਮ, ਮਸਾ ਲੈਂਦੀ ਆ ਚੱਕ ਕੇ ਵੀ।
ਡੈਡੀ।
ਹਾਂ ਪੁੱਤ।
ਕੀ ਕਰੀ ਜਾਂਦੇ?
ਇਹਦਾ ਪਾਣੀ ਕਨੀਓ ਸੁੱਕ ਰਹੀ ਦੀ ਭਾਈ, ਆ ਪਾਉਂਦਾ ਸੀ ਮੈਂ ਚ।
ਅੱਛਾ, ਉਹ ਮੈਂ ਕਾਲਜ ਚੱਲੀ ਸੀਗੀ ਤੇ ਰੋਟੀ ਬਣਾਈ ਪਈ ਆ, ਤੁਸੀਂ ਖਾ ਲਿਓ।
ਕੋਈ ਨਾ, ਮੈਂ ਤਾਂ ਖਾ ਲੂੰਗਾ ਭਾਈ, ਤੁਸੀਂ ਖਾ ਲਈ?
ਹਾਂ ਡੈਡੀ, ਮੈਂ ਖਾ ਲਈ।
ਅੱਛਾ ਚੱਲ ਠੀਕ ਹੈ ਪੁੱਤ, ਧਿਆਨ ਨਾਲ ਜਾਈ, ਪੜਿਆ ਕਰ ਹੁਣ ਧਿਆਨ ਨਾਲ, ਤੇਰੇ ਪੇਪਰ ਆ ਰਹੇ ਨੇ ਪੁੱਤ।
ਠੀਕ ਹੈ ਡੈਡੀ ਜੀ।
ਹੈਂ, ਆ ਸਹੇਲੀਆਂ ਸਹੂਲੀਆਂ ਕੋਲੇ ਨਾ ਜਾਇਆ ਕਰ ਹੁਣ, ਹੈਂ।
ਓਹੋ ਡੈਡੀ, ਤੈਨੂੰ ਪਤਾ ਤਾਂ ਹੈਗਾ ਅਸਾਈਨਮੈਂਟ ਕਰਨੀ ਹੁੰਦੀ ਆ, ਤਾਂ ਫਿਰ ਸਹੇਲੀਆਂ ਲਵੀ ਜਾਊਂਗੀ।
ਹਾਂ ਚਲੋ, ਉਹ ਤਾਂ ਕੰਮ ਧੰਦੇ ਤਾਂ ਜਾਣੀ ਆ ਪੁੱਤ ਆਪਦਾ।
ਚਲੋ ਠੀਕ ਹੈ ਡੈਡੀ, ਫਿਰ ਮੈਂ ਲੇਟ ਹੋ ਰਹੀ ਹਾਂ।
ਹਾਂ ਹਾਂ, ਠੀਕ ਹੈ ਪੁੱਤ, ਠੀਕ ਹੈ, ਮੈਂ ਖਾ ਲੂ ਰੋਟੀ।
ਹੈਲੋ।
ਹਾਂਜੀ।
ਹਾਂਜੀ, ਕੀ ਹਾਲ ਆ?
ਵਧੀਆ ਜੀ, ਤੁਸੀਂ ਦੱਸੋ?
ਵਧੀਆ ਵਧੀਆ।
ਕਿੱਥੇ ਸੀ?
ਮੈਂ ਕਾਲਜ ਚੱਲੀ ਸੀ, ਦੱਸੋ।
ਯਾਰ ਤੈਨੂੰ ਪਤਾ ਨਹੀਂ ਯਾਰ, ਅੱਜ ਮੇਰਾ ਬਰਥਡੇ ਆ, ਤੂੰ ਕਾਲਜ ਚੱਲੀ।
ਓਹੋ, ਸੌਰੀ ਸੌਰੀ, ਮੈਨੂੰ ਪਤਾ ਨਹੀਂ ਸੀ, ਯਾਦ ਹੀ ਨਹੀਂ ਰਿਹਾ ਹੈਗਾ। Happy birthday. ਤੁਸੀਂ ਹੁਣ ਫੋਨ ਕਰਦੇ ਫਿਰ,
ਹੁਣ ਆਪਾਂ ਚੱਲਾਂਗੇ,
ਤੁਸੀਂ ਮੈਨੂੰ ਪਹਿਲਾਂ ਦੱਸਣਾ ਸੀ।
ਮੈਂ ਤੈਨੂੰ ਲੈਣ ਆਉਣਾ, ਆਪਾਂ ਚੱਲਾਂਗੇ, ਪਾਰਟੀ ਕਰਾਂਗੇ।
ਕਿੱਥੇ? ਉਹ ਨਹੀਂ ਯਾਰ, ਮੈਂ ਨਹੀਂ ਜਾ ਸਕਦੀ, ਜੇ ਕਿਸੇ ਨੂੰ ਪਤਾ ਲੱਗ ਗਿਆ ਔਖਾ ਹੋ ਜਾਊਗਾ।
ਯਾਰ ਐਂ ਕਿਉਂ ਕਰਦੀ ਆ ਤੂੰ? ਮੈਨੂੰ ਪਿਆਰ ਨਹੀਂ ਕਰਦੀ?
ਉਹ ਯਾਰ ਪਿਆਰ ਤਾਂ ਕਰਦੀ ਆ, ਤੈਨੂੰ ਪਤਾ ਆ, ਜੇ ਕਿਸੇ ਨੇ ਬਾਪੂ ਨੂੰ ਦੱਸਤਾ ਤਾਂ ਬੜਾ ਔਖਾ ਹੋ ਜਾਊਗਾ।
ਐ ਕੀ ਹੁੰਦਾ?
ਚੱਲ ਯਾਰ, ਮੰਨਣਾ ਤਾਂ ਹੈ ਨਹੀਂ, ਮੈਂ ਅੱਡੇ ਤੇ ਜਾਂਦੀ ਹਾਂ, ਅੱਡੇ ਤੇ ਆ ਜਿਓ ਲੈਣ।
ਤੂੰ ਪਿਆਰ ਨਹੀਂ ਕਰਦੀ ਯਾਰ?
ਚੱਲ ਠੀਕ ਹੈ ਬਾਬਾ, ਮੰਨ ਗਈ ਹੁਣ ਮੈਂ, ਅੱਡੇ ਤੇ ਲੈ ਜਿਓ ਆ ਕੇ, ਮੈਂ ਅੱਡੇ ਤੇ ਜਾਂਦੀ ਹਾਂ।
ਮੈਂ ਆ ਗਿਆ ਫਿਰ, ਹੁਣੀ ਆ ਗਿਆ।
ਠੀਕ ਹੈ, ਓਕੇ।
ਠੀਕ ਹੈ।
ਲੈ ਕਿੰਨਾ ਟਾਈਮ ਹੋ ਗਿਆ, ਹਜੇ ਤੱਕ ਨਹੀਂ ਆਇਆ। ਇਹ ਵੀ ਮੇਰੇ ਛਿੱਤਰ ਪਵਾ ਕੇ ਮੰਨੂ ਇੱਕ ਦਿਨ, ਕਿਸੇ ਨੇ ਦੇਖ ਨਾ ਲਵੇ ਕੋਈ। ਲੈ ਆਓ ਆ ਗਿਆ ਪਾਗਲ ਜਿਹਾ।
ਆਹ ਕਿੰਨੇ ਦੀ ਕੁੜੀ ਸੀਗੀ?
ਤੈਂ ਕੀ ਲੈਣਾ ਯਾਰ, ਕਿਸੇ ਦੀ ਹੋਵੇ ਜਿਹੀ।
ਫੇਰ ਖਲਾਰਾ ਜਿਹਾ ਪੈ ਜਾਂਦਾ, ਜਿੰਨਾ ਮਰਜ਼ੀ ਚੱਕ ਧਰ ਕਰ ਲੈ ਮਨਾ। ਓਏ ਪਾਏ ਦੇ ਕਿਤੇ ਕੋਈ ਜਾਨਵਰ ਵੜ ਕੇ ਬਹਿ ਜਾਂਦਾ। ਟਾਈਮ ਬਹੁਤ ਹੋ ਗਿਆ, ਪ੍ਰੀਤ ਹਜੇ ਆਈਏ ਨਹੀਂ ਮਨਾ। ਮੈਨੂੰ ਭੁਲੇਖਾ ਲੱਗਦਾ 4:30 ਹੋ ਗਏ, ਅੱਗੇ ਤਾਂ 2 ਵਜੇ ਆ ਜਾਂਦੀ ਹੈ। Sukhi ਨੂੰ ਨਾ ਲਾ ਕੇ ਦੇਖਾਂ ਟੈਲੀਫੋਨ, ਨੰਬਰ ਤਾਂ ਉਹਦਾ ਆਇਆ ਸੀ ਪਹਿਲਾਂ ਇੱਕ ਦਿਨ, ਆਹੀ ਹੈ ਲੱਗਦਾ। ਹੈਲੋ, ਹਾਂ Sukhi ਬੋਲਦਾ ਪੁੱਤਾ, ਸ਼ੇਰ ਬਣ ਕੇ ਆ ਕੇ ਜਾ 2 ਮਿੰਟ ਮੇਰੇ ਕੋਲੇ। ਹਾਂ ਹਾਂ ਹੁਣੀ ਆ ਜਾ, ਕੋਈ ਨਾ ਵਗ ਜੀ ਫਿਰ ਤੂੰ, ਬਸ ਹੁਣੀ ਆ ਜਾ ਪੁੱਤ ਬਣ ਕੇ। ਠੀਕ ਹੈ ਠੀਕ ਹੈ, ਹਾਂ ਮੈਂ ਕਰੀਆਂ ਪੁੱਤ ਕਰੀਆਂ। ਲੈ ਮਨਾ ਉਹ ਤਾਂ ਪਤਾ ਕਰ ਲੂ, ਮੇਰੇ ਲਵੇ ਤਾਂ ਕੋਈ ਨੰਬਰ ਨਹੀਂ ਹੈਗਾ ਕਿਸੇ ਦਾ, ਨਾ ਕਿਸੇ ਸਹੇਲੀ ਦਾ ਉਹਦੀ ਦਾ।
ਤਾਇਆ।
ਆਇਆ Sukhi, ਲੰਘਿਆ ਪੁੱਤ ਲੰਘਿਆ।
ਖੈਰ ਅੱਜ ਮੈਂ ਘਰੇ ਕੋਈ ਦੀਂਦਾ ਨਹੀਂ ਹੈਗਾ।
ਆ ਜਾ ਆ ਜਾ ਆ ਜਾ, ਉਹੀ ਗੱਲ ਕਰਦਾ ਤੇਰੇ ਨਾਲ।
ਕਿਵੇਂ ਫੋਨ ਕਰਿਆ ਸੀਗਾ?
ਆਪਣੀ ਪ੍ਰੀਤ ਅੱਗੇ ਤਾਂ ਆ ਜਾਂਦੀ ਹੈ ਕਾਲਜੋਂ 2 ਵਜੇ, ਅੱਜ ਹਜੇ ਤੱਕ ਪੁੱਤ ਆਈ ਨਹੀਂ।
ਅੱਛਾ,
ਮੈਂ ਤਾਂ ਟੈਲੀਫੋਨ ਵੀ ਲਾ ਲਿਆ, ਨਾ ਟੈਲੀਫੋਨ ਚੱਕਦੀ ਹੈ ਕਮਲੀ।
ਤੂੰ ਕਾਹਤੋਂ ਟੈਨਸ਼ਨ ਕਰਦਾ? ਕਈ ਵਾਰ ਕੁੜੀਆਂ ਪਾਲਟੀ ਪੂਲਟੀ ਕਰ ਲੈਂਦੀਆਂ, ਬਹਿ ਜਾਂਦੀਆਂ ਹੁੰਦੀਆਂ ਨੇ। ਬਾਕੀ ਅੱਜ ਬੱਸਾਂ ਦੀ ਵੀ ਹੜਤਾਲ ਆ, ਪਹਿਲਾਂ ਰੋਡਵੇਜ ਤੇ ਆਉਂਦੀ ਹੋਊਗੀ।
ਆਉਂਦੀ ਤਾਂ ਹੈਗੀ ਆ ਪੁੱਤ, ਟੈਨਸ਼ਨ ਤਾਂ ਫਿਰ ਹੋ ਜਾਂਦੀ ਆ ਨਾ। ਜੇ ਟੈਲੀਫੋਨ ਚੱਕ ਲੈਂਦੀ ਚੱਲ ਐਂ ਹੋ ਜਾਂਦਾ ਹੈ ਨਾ, ਦੱਸਦਾ ਨਹੀਂ ਮੈਨੂੰ ਵੀ ਕੋਈ ਆਪਦੀ ਸਹੇਲੀ ਕੋਲੇ ਕੋਈ ਕਿਤਾਬ ਕਾਪੀ ਜਿਹੜਾ ਕੁਛ ਲੈਣਾ ਹੁੰਦਾ ਹੈ ਨਾ, ਖੜ ਜਾਂਦਾ ਚੱਲ ਜਵਾਕ।
ਹੂੰ ਹੂੰ ਹਾਂ, ਕਈ ਵਾਰ ਜਵਾਕ ਭੁੱਲ ਜਾਂਦੇ, ਕੋਈ ਨਾ ਪਤਾ ਕਰ ਲੂੰਗਾ ਕਿ ਆਪਾਂ ਉੱਥੇ ਫੋਨ ਕਰਕੇ ਪਤਾ ਕਰ ਲੈਣਾ ਕਾਲਜ 'ਚ ਵੀ।
ਹਾਂ ਹਾਂ ਪੁੱਤ, ਮੇਰੇ ਲਵੇ ਤਾਂ ਨਾ ਤਾਂ ਕਿਸੇ ਸਹੇਲੀ ਦਾ ਨੰਬਰ ਹੈ, ਹੈਂ ਨਾ ਮੈਂ ਪੜ੍ਹਨ ਲਿਖਣ ਜਾਣਾ ਤਾਂ ਕੋਈ ਡਾਇਰੀ ਚੱਕ ਕੇ ਦੇਖ ਲਾਂ, ਕੋਈ ਕਾਪੀ 'ਤੇ ਲਿਖਿਆ ਪਿਆ ਉਹਦਾ ਖੈਰ ਲਿਖਤਾ ਰੱਖਦੀ ਆ, ਉਹ ਲਿਖ ਕੇ ਵੀ ਰੱਖਦੀ ਆ, ਫੋਨ 'ਚ ਵੀ ਹੈਗੇ ਨੇ, ਮੈਨੂੰ ਨਹੀਂ ਪੁੱਤ ਇੰਨਾ ਪਤਾ ਦੇਖਾ।
ਹੂੰ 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 ਚੱਲ ਆਪਣੇ ਉਹ ਗੁਆਂਢੀ ਦੀ ਕੁੜੀ ਪੜ੍ਹਦੀ ਆ ਤੇ ਮੈਂ ਉਹਨੂੰ ਪਤਾ ਕਰ ਲੈਣਾ, ਉਹਨਾਂ ਘਰੇ ਜਾ ਆਉਣਾ ਮੈਂ।
ਅੱਛਾ ਹਾਂ ਹਾਂ ਪੁੱਤ ਬਣ ਕੇ ਜਾ।
ਠੀਕ ਹਾਂ, ਉਹ ਕੁੜੀ ਆ ਰਹੀ ਹੋਊਗੀ, ਉਹ ਤੋਂ ਪਤਾ ਲੱਗ ਜੂ ਆਪਾਂ ਨੂੰ।
ਹਾਂ ਹਾਂ
ਮੈਂ ਜਾ ਕੇ ਪਤਾ ਕਰਦਾ, ਤੂੰ ਟੈਨਸ਼ਨ ਲਈਦਾ ਚੰਗਾ।
ਨਾ ਕੋਈ ਨਾ, ਸ਼ੇਰ ਬਣ ਕੇ ਦੱਸੀ ਮੈਨੂੰ।
ਹਾਂ, ਘਬਰਾਈ ਨਾ, ਮੈਂ ਜਾ ਕੇ ਮੈਂ ਉਹਨਾਂ ਜਾ ਕੇ ਆਉਣਾਗਾ।
ਹਾਂ ਹਾਂ ਠੀਕ ਹੈ।
ਤਾਇਆ।
ਕਿਹੜਾ ਹੈ?
Sukhi ਤਾਇਆ।
ਅੱਛਾ ਅੱਛਾ।
ਪ੍ਰੀਤ ਬਾਰੇ ਪਤਾ ਕਰਿਆ ਸੀਗਾ, ਕੁੜੀ ਕੋਲ ਗਿਆ ਸੀ ਮੈਂ।
ਹਾਂ।
ਉਹਦਾ ਨਹੀਂ ਕਾਲਜ ਨਹੀਂ ਗਈ ਅੱਜ।
ਕਾਲਜ ਗਈ ਨਹੀਂ?
ਨਾ, ਕਾਲਜ ਨਹੀਂ ਗਈ ਅੱਜ। ਮੈਂ ਹੋਰ ਮੁੰਡਿਆਂ ਨੂੰ ਵੀ ਪਤਾ ਕਰੀ ਉੱਥੇ ਕਾਲਜ ਜਿਹੜੇ ਪੜ੍ਹਦੇ ਨੇ ਮਿੱਤਰ ਮੇਰੇ, ਉਹ ਕਹਿੰਦੇ ਨਾ ਕਾਲਜ ਆਈ ਨਹੀਂ ਅੱਜ।
ਅੱਛਾ ਅੱਛਾ, ਉਹ ਕੁੜੀ ਜਿਹੜੀ ਗੁਆਂਢੀਆਂ ਦੀ ਤੂੰ ਕਹਿੰਦਾ ਪੁੱਤ, ਉਹ ਕੀ ਕਹਿੰਦੀ?
ਮੈਂ ਪਹਿਲਾਂ ਉਹਦੇ ਕੋਲ ਹੀ ਗਿਆ ਸੀਗਾ, ਉਹਨੇ ਕਾਲਜ ਨਹੀਂ ਅੱਜ।
ਹਾਂ, ਕਾਲਜ ਨਹੀਂ ਗਈ?
ਤੂੰ ਘਬਰਾ ਨਾ, ਠੀਕ ਹੈ?
ਹੈਂ,
ਆਪਣਾ ਮਿੱਤਰ ਹੈਗਾ, ਆਪਾਂ ਨਾ ਥਾਣੇ 'ਚ ਇੱਕ ਵਾਰੀ ਗੱਲ ਕਰਕੇ ਆਵਾਂਗੇ। ਰੌਲਾ ਨਾ ਬਾਹਲਾ ਪਾਈ, ਟੈਨਸ਼ਨ ਟੂਨਸ਼ਨ ਲਈ।
ਅੱਛਾ,
ਹਾਂ, ਇੱਕ ਵਾਰੀ ਆਪਾਂ ਥਾਣੇ ਚੱਲ ਕੇ ਆਉਂਦੇ ਹਾਂ।
ਫਿਰ ਹੁਣ ਚੱਲੀਏ ਉੱਤਾ?
ਚੱਲ ਚੱਲੀਏ ਫਿਰ, ਆਪਾਂ ਥਾਣੇ ਜਾਣਾ ਪਊ ਹੋਰ।
ਚੱਲ।
ਆ ਜਾ ਫਿਰ, ਆਪਾਂ ਥਾਣੇ ਚੱਲ ਗਏ। ਆਪਣੇ ਨਾਲ ਖੜਿਆ ਬਾਹਰ, ਆ ਜਾ।
ਅੱਛਾ, ਲੈ ਕੇ ਆਇਆ ਤੂੰ?
ਮੈਂ ਲੈ ਕੇ ਆਇਆ ਸੀ ਮੋਟਰਸਾਈਕਲ।
ਮੇਰੇ ਤਾਂ ਮਾੜਾ ਜਿਹਾ ਸਮਾਈ ਜੀ ਨਾਲੇ ਚੱਲੀ ਪੁੱਤ, ਚੰਗਾ?
ਨਾ ਨਾ, ਕੋਈ ਬਾਹਰ ਟਕਾਈ ਨਾ, ਚੱਲਾਂਗੇ। ਚੱਲੀਏ।
ਚੱਲ।
ਮੇਵਾ ਸਿੰਘ।
ਜੀ ਜਨਾਬ ਜੀ।
ਇੱਕ ਜਿਹੜੇ ਕੱਲ ਭੁੱਕੀ ਵਾਲੇ ਫੜੇ ਸੀ, ਉਹਨਾਂ ਨੂੰ ਪੇਸ਼ ਕਰਨਾ, ਉੱਥੇ ਪੇਸ਼ੀ ਆ ਉਹਨਾਂ ਦੀ।
ਹਾਂਜੀ। ਕੋਈ ਨਾ ਜੀ, ਕਰ ਦਾਂਗੇ ਜੀ।
ਤੇ ਇੱਕ ਐਮਐਲਏ ਨੇ ਆਉਣਾ, ਰੈਲੀ ਆ ਉਹਦੀ, ਗਰਾਊਂਡ ਸਾਫ਼ ਕਰਾਓ।
ਉਹ ਵੀ ਕਰਾ ਦਾਂਗੇ ਜੀ।
ਠੀਕ ਹੈ, ਇਹਨਾਂ ਲੀਡਰਾਂ ਨੇ ਬਹੁਤ ਤੰਗ ਕਰਿਆ ਯਾਰ, ਭਾਜੜ ਆਪਾਂ ਨੂੰ ਪੈ ਜਾਂਦੀ ਹੈ ਪਹਿਲਾਂ।
ਸਤਿ ਸ੍ਰੀ ਅਕਾਲ ਜਨਾਬ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਆਈ ਜੀ?
ਜਨਾਬ, ਗੱਲ ਇੱਦਾਂ ਜੀ, ਮੇਰੀ ਕੁੜੀ ਪੜ੍ਹਦੀ ਹੈ ਜੀ ਕਾਲਜ 'ਚ।
ਅੱਛਾ।
8 ਵਜੇ ਸਵੇਰੇ ਵਗ ਜਾਂਦੀ ਹੈ ਜੀ, 2 ਵਜੇ ਨੂੰ ਉਹ ਘਰੇ ਆ ਜਾਂਦੀ ਹੈ।
ਅੱਛਾ ਜੀ।
ਅੱਜ ਆਹ ਵੇਲਾ ਹੋ ਗਿਆ ਜੀ, ਸਾਰੇ ਰਿਸ਼ਤੇਦਾਰੀਆਂ 'ਚ ਟੈਲੀਫੋਨ ਲਾ ਲਏ ਜੀ, ਆਂਢ ਗੁਆਂਢ 'ਚੋਂ ਪਤਾ ਕਰ ਲਿਆ, ਜਿਹੜੀ ਕੋਈ ਕੁੜੀ ਕੱਤਰੀ ਨਾਲ ਜਾਂਦੀ ਹੈ, ਆਹ ਮੁੰਡੇ ਨੇ ਪਤਾ ਕਰ ਲਿਆ ਜੀ।
ਅੱਛਾ ਜੀ।
ਹਜੇ ਤੱਕ ਘਰੇ ਨਹੀਂ ਜੀ ਕੁੜੀ ਆਈ। ਜਨਾਬ, ਮਿੰਨਤ ਵਾਲੀ ਗੱਲ ਹੈ ਜੀ, ਮੇਰੀ ਤਾਂ ਦਰਖਾਸਤ ਲਿਖੋ ਜੀ।
ਕੋਈ ਨੀ, ਲਿਖ ਦੇਣਾ। ਮੇਵਾ ਸਿੰਘ।
ਹਾਂਜੀ,
ਹਾਂਜੀ।
ਆ ਲਿਖੋ ਦਰਖਾਸਤ, ਕੀ ਕਹਿੰਦੇ ਨੇ। ਪਿੰਡ ਦਾ ਨਾਂ ਕੀ ਹੈ ਤੁਹਾਡਾ?
ਪਿੰਡ ਬਰੇਟਾ ਜੀ।
ਅੱਛਾ।
ਹਾਂਜੀ।
ਕੁੜੀ ਦੀ ਉਮਰ ਕਿੰਨੀ ਦੀ?
23 ਕੁ ਸਾਲ ਉਮਰ ਹੈ ਜੀ।
ਅੱਛਾ। ਕਿੱਥੇ ਪੜ੍ਹਦੀ ਸੀ ਕੁੜੀ?
ਬਲਾਡੇ ਪੜ੍ਹਦੀ ਹੈ ਜੀ।
ਅੱਛਾ।
ਉਹਦੇ ਕੋਲ ਫੋਨ ਨੰਬਰ ਹੈ?
ਹਾਂ, ਟੈਲੀਫੋਨ ਹੈਗੇ ਜੀ।
ਅੱਛਾ,
ਹਾਂਜੀ
ਨੰਬਰ ਦੇ ਦਿਓ ਫਿਰ ਸਾਨੂੰ।
ਹਾਂਜੀ ਹਾਂ। ਲੈ ਚ ਭਰਿਆ ਹੋਇਆ ਪੁੱਤ, ਡੱਬੀਆਂ ਜੀਆਂ ਨੇ ਲਾਈਆਂ ਹੋਈਆਂ। ਲਿਖਿਆ ਦੇ ਜਨਾਬ ਨੂੰ ਨੰਬਰ।
ਆਹੀ ਡੱਬੀਆਂ ਹੀ ਆ, ਆਹੀ ਨੇ।
ਹਾਂ, ਆ ਹੇਠਲਾ ਥੱਲੇ ਵਾਲਾ ਪੁੱਤ।
86 993
ਅੱਗੇ ਬੋਲੋ ਜੀ।
72 894।
ਇੱਕ ਤੁਹਾਡਾ ਨੰਬਰ ਦਿਓ ਜੀ ਤੁਹਾਨੂੰ, ਫਿਰ ਕਨਫਰਮ ਕਰ ਲਾਂਗੇ ਤੁਹਾਡੇ ਨਾਲ, ਤੁਹਾਨੂੰ ਸੁਨੇਹਾ ਲਾ ਦਾਂਗੇ ਜੇ ਕੋਈ ਗੱਲਬਾਤ ਮਿਲੀ ਸਾਨੂੰ ਕੁੜੀ ਬਾਰੇ।
ਮੇਰਾ ਤਾਂ ਮੈਨੂੰ ਦੱਸਣਾ ਨਹੀਂ ਆਉਂਦਾ ਜੀ, ਪਰਚੀ ਤੇ ਲਿਖਿਆ ਹੋਇਆ ਜੀ, ਘਰੇ ਰਹਿ ਗਿਆ।
ਅੱਛਾ, ਚਲੋ ਕੋਈ ਨਹੀਂ, ਕਰਦੇ ਹਾਂ ਇਨਕੁਆਰੀ ਫਿਰ ਇਹਦੀ,
ਹਾਂ,
ਮੇਰਾ ਲਿਖ ਲਓ ਜੀ, ਮੇਰਾ ਕਰ ਲਓ ਜੀ।
ਕਰਦੇ ਹਾਂ ਪਤਾ।
ਆ ਇਹਦਾ ਲਿਖ ਲਓ ਜੀ, ਆ ਸੁਨੇਹਾ ਲਾ ਦਿਓ ਜੀ ਮੈਨੂੰ।
ਹਾਂ ਚੱਲ ਲਿਖਾ ਦਿਓ, ਕੋਈ ਗੱਲ ਨਹੀਂ।
97000 85885।
ਕੀ ਨਾਮ ਹੈ ਕਾਕੇ ਤੇਰਾ?
ਸੁਖਜਿੰਦਰ।
ਠੀਕ ਹੈ।
ਜਨਾਬ ਮਿੰਨਤ ਵਾਲੀ ਗੱਲ ਹੈ ਜੀ, ਮੇਰੇ ਤਾਂ ਨਾ ਅੱਗੇ ਪਿੱਛੇ ਹੈ ਜੀ ਕੋਈ, ਮੇਰੇ ਤਾਂ ਇਕੱਲੀ ਧੀ ਹੈ ਜੀ, ਨਾ ਪੁੱਤ ਹੈ ਜੀ, ਕੁਛ ਹੀ ਨਹੀਂ ਰਿਹਾ ਜੀ, ਮੈਂ ਤਾਂ ਇਕੱਲਾ ਜੀ।
ਅੱਛਾ, ਕੋਈ ਗੱਲ ਨਹੀਂ, ਜੇ ਸਾਨੂੰ ਕੁੜੀ ਬਾਰੇ ਕੋਈ ਖਬਰ ਮਿਲੀ ਸਭ ਤੋਂ ਪਹਿਲਾਂ ਤੁਹਾਨੂੰ ਦੱਸਾਂਗੇ ਅਸੀਂ। ਠੀਕ ਹੈ, ਕੁੜੀ ਨੂੰ ਸਹੀ ਸਲਾਮਤ ਤੁਹਾਡੇ ਘਰੇ ਪਹੁੰਚਾ ਦਾਂਗੇ।
ਠੀਕ ਹੈ ਜਨਾਬ।
ਠੀਕ।
ਚੱਲੀਏ ਪੁੱਤ। ਪੜ੍ਹੀ ਜਾਂਦੀ ਪ੍ਰੀਤ ਪੁੱਤ?
ਹਾਂਜੀ ਪਾਪੀ, ਆ ਜਾਓ, ਬਹਿ ਜਾਓ।
ਚੱਲ ਪੜ੍ਹਿਆ ਕਰ ਪੁੱਤ, ਹੁਣ ਤਾਂ ਪੇਪਰ ਨੇੜੇ ਹੀ ਨੇ ਤੇਰੇ, ਹਨਾ?
ਉਹ ਤਾਂ ਹੈ ਡੈਡੀ।
ਕਿਹੜੇ ਮਹੀਨੇ ਨੇ ਭਾਈ? ਅਗਲੇ ਮਹੀਨੇ ਨੇ? ਕਿਹੜੇ ਤਰੀਕ ਦੱਸਦੀ ਤੂੰ?
ਹਾਂ ਹਾਂ, ਬਸ ਅਗਲੇ ਮੰਥ ਹੈਗੇ ਨੇ ਬਸ।
ਅੱਛਾ ਅੱਛਾ,
ਹਾਂ, ਇਸ ਕਰਕੇ ਤਿਆਰੀ ਲੱਗੀ ਹੋਈ ਆ ਕਰਨ।
ਹਾਂ ਚੱਲ ਜੇ ਕੋਈ ਕਿਤਾਬ ਦੀ ਕਾਪੀ ਦੀ ਹੋਰ ਲੋੜ ਹੈ ਪੁੱਤ, ਉਹ ਵੀ ਤੂੰ ਲਿਆਇਆ ਕਰ ਮੈਥੋਂ, ਪੈਸਾ ਟਕਾ ਲਿਜਾਣਾ ਲੈ ਜਾ ਕਰ, ਠੀਕ ਹੈ ਨਾ?
ਨਾ ਨਾ, ਕੋਈ ਗੱਲ ਨਹੀਂ ਡੈਡੀ ਜੀ।
ਹਾਂ, ਕਿਉਂਕਿ ਮੈਂ ਤਾਂ ਸ਼ੁਰੂ ਤੋਂ ਹੀ ਪੁੱਤ ਤੈਨੂੰ ਸ਼ੌਂਕ ਨਾਲ ਪਾਲਿਆ ਹੈਗਾ, ਤੇਰੀ ਮਾਂ ਤੇ ਜਾਣ ਤੋਂ ਬਾਅਦ ਹੈਂ ਕੋਈ ਕਮੀ ਨਹੀਂ ਆਉਣ ਦਿੱਤੀ ਤੈਨੂੰ ਕੱਪੜੇ ਲੀੜੇ ਦੀ। ਮੈਂ ਤਾਂ ਇਹੀ ਕਹਿਣਾ ਧੀਏ, ਮੇਰੀ ਪੱਗ ਦਾ ਖਿਆਲ ਰੱਖੀ ਤੂੰ।
ਓਹੋ ਡੈਡੀ ਜੀ, ਤੁਹਾਨੂੰ ਪਤਾ ਤਾਂ ਹੈਗਾ ਮੇਰੀ ਮੰਮੀ ਦੇ ਜਾਣ ਤੋਂ ਬਾਅਦ ਤੁਸੀਂ ਮੈਨੂੰ ਕਿੰਨੇ ਲਾਡਾਂ ਤੇ ਚਾਵਾਂ ਨਾਲ ਪਾਲਿਆ, ਤੇ ਮੈਂ ਤੁਹਾਡੀ ਪੱਗ ਨੂੰ ਲਾਜ ਲੱਗਣ ਨਹੀਂ ਦਿੰਦੀ।
ਪ੍ਰੀਤ ਪੁੱਤ, ਰੱਬਾ ਕੀ ਮਾੜਾ ਕਰਤਾ ਰੱਬਾ ਮੈਂ ਤੇਰਾ, ਮੇਰੀ ਧੀ ਕਿੱਥੇ ਹੋਊਗੀ?
ਮੇਵਾ ਸਿੰਘਾ ਜਿਹੜਾ ਫੋਨ ਨੰਬਰ ਦੇ ਕੇ ਗਏ ਨੇ ਕੁੜੀ ਦਾ, ਉਹ ਲਾ ਕੇ ਚੈੱਕ ਕਰੋ।
ਜੀ ਜਨਾਬ ਜੀ। ਹਾਂਜੀ, ਕੋਈ ਨਾ ਕਰ ਲੈਂਦੇ ਜੀ।
ਹਾਂ।
ਬਾਗੀ ਬੈਲ ਬਾਗੀ ਜਨਾਬ ਜੀ, ਜਨਾਬ ਜੀ ਬੈਲ ਬਾਗੀ ਜੀ।
ਬਾਗੀ ਬੈਲ?
ਹਾਂਜੀ।
ਅੱਛਾ, ਇਹਨੂੰ ਟਰੇਸ ਤੇ ਲਾ ਨੰਬਰ ਨੂੰ ਫਿਰ।
ਲੱਗਦਾ ਨਹੀਂ ਹੈ ਜੀ ਕੋਈ।